ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਬਲੂ ਗੋਇਲ ਜੀ ਅਤੇ ਅੱਜ ਆਪਾਂ ਗੱਲ ਕਰਾਂਗੇ ਕਿ ਆਪਾਂ ਬਿਜ਼ਨਸ ਕਿਹੜਾ ਕਰ ਸਕਦੇ ਹਾਂ। ਅਤੇ ਅੱਜ ਫਿਰ ਮੈਂ ਗੱਲ ਕਰੂੰਗਾ ਜੀ, ਆਪਾਂ ਬਿਜ਼ਨਸ ਜੇ ਕਰਨਾ ਵਾ ਤਾਂ ਆਪਾਂ ਛੋਟੇ ਲੈਵਲ ਤੋਂ ਬਿਜ਼ਨਸ ਸਟਾਰਟ ਕਰ ਸਕਦੇ ਹਾਂ ਅਤੇ ਕਿਹੜਾ ਕਰ ਸਕਦੇ ਹਾਂ। ਅਤੇ ਆਪਾਂ ਬਿਜ਼ਨਸ ਗੱਲ ਕਰਾਂਗੇ ਕੱਪੜੇ ਦਾ ਬਿਜ਼ਨਸ, ਅਤੇ ਉਹਦੇ ਨਾਲ ਹੀ ਥੋੜ੍ਹਾ ਰਿਲੇਟਡ ਆ ਜਾਂਦਾ ਬੂਟਾਂ ਦਾ ਬਿਜ਼ਨਸ, ਵੀ ਆਪਾਂ ਕੱਪੜੇ ਅਤੇ ਬੂਟਾਂ ਦਾ ਬਿਜ਼ਨਸ ਕਰਨਾ ਤਾਂ ਆਪਾਂ ਇਹ ਕਿਸ ਤਰ੍ਹਾਂ ਜਾਂ ਕਿੰਨੀ ਕੁ ਪੂੰਜੀ ਨਾਲ ਸਟਾਰਟ ਕਰ ਸਕਦੇ ਹਾਂ। ਅਤੇ ਬਿਜ਼ਨਸ ਦੋਸਤੋ ਜੇ ਆਪਾਂ ਸਟਾਰਟ ਕਰਨਾ ਤਾਂ ਆਪਾਂ ਘੱਟੋ ਘੱਟ ਆਪਾਂ ਨੂੰ ਪੰਜਾਹ ਕੁ ਹਜ਼ਾਰ ਦੀ ਇਨਵੈਸਟਮੈਂਟ ਨਾਲ, ਘੱਟੋ ਘੱਟ ਪੰਜਾਹ ਹਜ਼ਾਰ ਦੀ ਇਨਵੈਸਟਮੈਂਟ ਨਾਲ ਆਪਾਂ ਸਟਾਰਟ ਕਰ ਸਕਦੇ ਹਾਂ, ਆਪਣੀ ਦੁਕਾਨ ਕਰ ਸਕਦੇ ਹਾਂ, ਜਾਂ ਫਿਰ ਆਪਾਂ ਆਪਾਂ ਸੇਲ ਕਰ ਸਕਦੇ ਹਾਂ ਇਹਨਾਂ ਨੂੰ, ਜਿਵੇਂ ਕਿ ਔਨਲਾਈਨ ਵੇਚ ਸਕਦੇ ਹਾਂ ਆਪਾਂ ਮਾਲ। ਅਤੇ ਆਪਾਂ ਫਿਰ ਇਹ ਮਾਲ ਲੈਣਾ ਕਿੱਥੋਂ ਆ? ਇਹ ਮਾਲ ਜੇ ਆਪਾਂ ਘੱਟ ਘੱਟ ਪੂੰਜੀ ਲਾਉਂਦੇ ਹਾਂ ਤਾਂ ਆਪਾਂ ਇਹ ਮਾਲ ਵੇਚਣਾ ਦੋਸਤੋ ਔਨਲਾਈਨ, ਜਿਵੇਂ ਕਿ ਫੇਸਬੁੱਕ ਹੋ ਗਿਆ, ਇੰਸਟਾਗ੍ਰਾਮ ਹੋ ਗਿਆ ਅਤੇ ਯੂਟਿਊਬ ਹੋ ਗਿਆ, ਜਾਂ ਫਿਰ ਥੋੜ੍ਹੀ ਮੋਟੀ ਗੂਗਲ ਐਡ ਐਡ ਕਰਕੇ ਆਪਾਂ ਆਪਣੇ WhatsApp 'ਤੇ ਦੋਸਤਾਂ ਨੂੰ ਭੇਜ ਭੂਜ ਕੇ ਆਪਾਂ ਇੱਦਾਂ ਮਾਲ ਕਰ ਸਕਦੇ ਹਾਂ। ਅਤੇ ਜੇ ਆਪਾਂ ਦੁਕਾਨ ਕਰਦੇ ਹਾਂ ਫਿਰ ਥੋੜ੍ਹੀ ਆਪਾਂ ਇਨਵੈਸਟਮੈਂਟ ਆਪਾਂ ਨੂੰ ਥੋੜ੍ਹੀ ਜ਼ਿਆਦਾ ਕਰਨੀ ਪੈਣੀ ਆ। ਅਤੇ ਆਪਾਂ ਮਾਲ ਖਰੀਦਣਾ ਕਿੱਥੋਂ ਆ ਦੋਸਤੋ? ਅਤੇ ਆਪਾਂ ਜਿਹੜਾ ਮਾਲ ਇਹ ਖਰੀਦਣਾ ਵਾ, ਇਹ ਮਾਲ ਆਪਾਂ ਜਿਵੇਂ ਕਿ ਹੁਣ ਗਾਰਮੈਂਟਸ ਦਾ ਆਪਾਂ ਕੰਮ ਕਰਨਾ ਤਾਂ ਆਪਾਂ ਨੂੰ ਸਭ ਤੋਂ ਬੈਸਟ ਮਾਰਕੀਟ ਹੈਗੀ ਇਹਦੀ ਏ ਸੀ ਮਾਰਕੀਟ, ਅਤੇ ਉੱਥੋਂ ਆਪਾਂ ਖਰੀਦ ਸਕਦੇ ਹਾਂ। ਅਤੇ ਏ ਸੀ ਮਾਰਕੀਟ ਹੈ ਕਿੱਥੇ ਦੋਸਤੋ? ਘੰਟਾ ਘਰ ਦੇ ਵਿੱਚ ਲੁਧਿਆਣੇ ਆ। ਅਤੇ ਉਸ ਤੋਂ ਬਾਅਦ ਜੇ ਆਪਾਂ ਕਰਨ ਨਾਲ ਬੂਟ ਖਰੀਦਣੇ ਤਾਂ ਬੂਟ ਹੈਗੇ ਨੇ ਅਕਾਲ ਮਾਰਕੀਟ ਦੇ ਵਿੱਚ, ਅਤੇ ਅਕਾਲ ਮਾਰਕੀਟ ਅਤੇ ਏ ਸੀ ਮਾਰਕੀਟ ਇੱਕ ਦੂਜੇ ਦੇ ਅਪੋਜ਼ਿਟ ਹੀ ਨੇ, ਇੱਕ ਦੂਜੇ ਦੇ ਆਹਮੋ ਸਾਹਮਣੇ ਪੈ ਜਾਂਦੇ ਨੇ। ਅਤੇ ਦੂਜੀ ਗੱਲ ਇਹ ਹੈ ਕਿ ਇਹ ਬਲਕ ਦੇ ਵਿੱਚ ਦਿੰਦੇ ਨੇ ਮਾਲ ਅਤੇ ਰਿਟੇਲ ਦੇ ਵਿੱਚ ਨਹੀਂ ਦਿੰਦੇ ਹੈਗੇ। ਰਿਟੇਲ ਦੇ ਵਿੱਚ ਜੇ ਦਿੰਦੇ ਵੀ ਨੇ ਤਾਂ ਏ ਸੀ ਮਾਰਕੀਟ ਤਾਂ ਬਿਲਕੁਲ ਨਹੀਂ ਦਿੰਦੇ, ਅਕਾਲ ਮਾਰਕੀਟ ਦੇ ਦਿੰਦੇ ਨੇ, ਪਰ ਉਹ ਫਿਰ ਅਤੇ ਰਿਟੇਲ ਵਾਲਾ ਹੀ ਰੇਟ ਲਾਉਂਦੇ ਆ। ਅਤੇ ਜੇ ਹੋਲਸੇਲ ਕਰਨ ਕਰਨਾ ਤੁਸੀਂ ਫਿਰ ਤੁਹਾਨੂੰ ਸਹੀ ਰੇਟ ਲਾਉਂਦੇ ਆ ਉਹ। ਅਤੇ ਏ ਸੀ ਮਾਰਕੀਟ ਦੇ ਕੱਪੜਾ ਬਿਲਕੁਲ ਅਤੇ ਤੁਹਾਨੂੰ ਹੋਲਸੇਲ ਰੇਟ 'ਚ ਹੀ ਮਿਲੂਗਾ, ਰਿਟੇਲ 'ਚ ਬਿਲਕੁਲ ਨਹੀਂ ਮਿਲੂਗਾ। ਅਤੇ ਇਹ ਸਟਾਰਟ ਕੰਮ ਕਰ ਸਕਦੇ ਹਾਂ ਆਪਾਂ, ਇਹ ਇੱਕ ਚੰਗਾ ਬਿਜ਼ਨਸ ਆ ਅਤੇ ਦੋ ਪੈਸੇ ਛੱਡਣ ਵਾਲਾ ਬਿਜ਼ਨਸ ਆ। ਅਤੇ ਅੱਜ ਦੀ ਮੇਰੀ ਵੀਡੀਓ ਇਹੀ ਸੀਗੀ ਕਿ ਆਪਾਂ ਜੇ ਕੋਈ ਕੰਮ ਕਰਨਾ ਕੱਪੜੇ ਦਾ ਜਾਂ ਗਾਰ ਕੱਪੜੇ ਦਾ ਜਾਂ ਬੂਟਾਂ ਦਾ ਤਾਂ ਆਪਾਂ ਇਹ ਬਿਜ਼ਨਸ ਸ਼ੁਰੂ ਕਰ ਸਕਦੇ ਹਾਂ। ਧੰਨਵਾਦ।